ਗੱਲ।
ਪਾਰਟੀ 'ਚ ਚਰਚਾ ਚੱਲ ਰਹੀ ਹੈ ਕਿ ਪ੍ਰਧਾਨ ਬਦਲਿਆ ਜਾਵੇ, ਇਹ ਚੱਲਦੀ ਹੈ ਜਾਂ ਨਹੀਂ ਚੱਲਦੀ?
ਦੇਖੋ, ਚਰਚਾ ਤਾਂ ਪੋਲੀਟੀਕਲ ਸਿਸਟਮ ਵਿੱਚ ਚੱਲਦੀਆਂ ਹੀ ਰਹਿੰਦੀਆਂ, ਉਹਨਾਂ ਨੂੰ ਕੋਈ ਡਿਨਾਈ ਨਹੀਂ ਕਰਦਾ, ਪਰ ਐਕਚੁਅਲੀ ਇਹ ਪ੍ਰੈਰੋਗੇਟਿਵ ਹੈ ਜਾਂ ਇਹ ਜਿਹੜਾ ਹੱਕ ਹੈ, ਇਹ ਸਾਡੀ ਹਾਈ ਕਮਾਂਡ ਦਾ, ਇਹ ਫੈਸਲਾ ਤਾਂ ਉਹਨਾਂ ਨੇ ਲੈਣਾ।
ਤੁਸੀਂ ਕਿਸ ਫੇਵਰ 'ਚ ਹੋ ਕਿ ਬਦਲਣਾ ਚਾਹੀਦਾ ਜਾਂ ਨਹੀਂ ਬਦਲਣਾ ਚਾਹੀਦਾ?
ਇਹ ਗੱਲ ਨਹੀਂ ਮੈਂ ਕਹਿਣੀ ਕਿਉਂਕਿ ਨਹੀਂ ਨਹੀਂ, ਨਹੀਂ, ਮੈਨੂੰ ਮੇਰੇ ਸੁਭਾਅ ਨਹੀਂ ਨਹੀਂ ਮੈਂ ਮੇਰੇ ਨਹੀਂ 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 ਉਹ ਇਸ ਕਰਕੇ ਨਹੀਂ ਕਹਿਣਾ ਚਾਹੁੰਦਾ।
ਗਰੁੱਪ ਨਾਰਾਜ਼ ਹੋ ਜਾਣਗੇ ਕਿ ਜੇ ਤੁਸੀਂ ਕਹਤਾ ਬਦਲਤਾ ਤਾਂ ਇੱਧਰ ਨਾਰਾਜ਼ ਹੋ ਜਾਣਗੇ, ਤੁਸੀਂ ਦੋਵਾਂ ਪਾਸੇ ਚੱਲਣਾ। ਹਾਂ,
ਮੇਰਾ ਸੁਭਾਅ ਬੜਾ ਕਲੀਅਰ, ਸਾਰਿਆਂ ਨੂੰ ਪਤਾ ਕਿ ਮੈਂ ਜਿਹੜੀ ਗੱਲ ਕਹਿਣ ਵਾਲੀ ਕਹਿ ਦਿੰਦਾ, ਪਰ ਮੈਂ ਤਾਂ ਨਹੀਂ ਕਹਿਣੀ ਕਿ ਮੈਂ ਤੇ ਸਾਡੇ ਜਿਹੜੇ ਪ੍ਰਧਾਨ ਸਾਹਿਬ ਆ, ਅਸੀਂ ਇੱਕ ਇਲਾਕੇ ਦੇ, ਠੀਕ ਹੈ, ਤੇ ਮੈਂ ਸਮਝਦਾ ਕਿ ਸਾਡਾ ਦੋਨਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਸ ਇਲਾਕੇ ਵਿੱਚ ਸਾਡੀ ਪਾਰਟੀ ਤਕੜੀ ਕਰੀਏ, ਠੀਕ ਹੈ। ਸੋ ਮੈਂ ਕਿਸੇ ਦੇ ਮੈਂ ਅੱਜ ਗੱਲ ਪਰਸਨਲ ਕਿਸੇ ਬਾਰੇ ਗੱਲ ਕਵਾਂ, ਕਿਉਂਕਿ ਤੁਸੀਂ ਸਵਾਲ ਇਹੋ ਜਿਹਾ ਪੁੱਛਿਆ, ਉਹ ਮੇਰੇ ਮੂੰਹੋਂ ਚੰਗਾ ਨਹੀਂ ਲੱਗਣਾ। ਯੈਸ, ਹੋ ਸਕਦਾ ਮੈਂ ਕੁਝ ਗੱਲ ਸੋਚਦਾ ਹੋਵਾਂ ਜਿਹੜਿਆਂ ਨਾਲ ਉਹ ਮੁਤਫਿਕ ਨਾ ਹੋਣ, ਜਾਂ ਜਿਹੜੀ ਗੱਲ ਉਹ ਸੋਚਦੇ ਹੋਣ ਮੈਂ ਉਹਦੇ ਨਾਲ ਮੁਤਫਿਕ ਨਾ।
ਪ੍ਰਧਾਨ ਸਾਹਿਬ ਦੀ ਕਾਰਗੁਜ਼ਾਰੀ ਨੂੰ ਦਸ ਚੋਂ ਕਿੰਨੇ ਨੰਬਰ ਦਿੰਦੇ ਹੋ?
ਹੁਣ ਉਹਦੇ ਕਹਿਣ ਵਾਂਗੂ ਪੰਕਜ ਤੂੰ ਸਾਨੂੰ ਲੜਾਏਗਾ, ਮੇਰੀ ਗੱਲ ਤਾਂ ਸੁਣ।
ਨਹੀਂ ਨਹੀਂ, ਤੁਸੀਂ ਦਸ ਚੋਂ ਦਸ ਦਿਓ, ਤੁਸੀਂ ਦਸ ਚੋਂ ਦਸ ਦਿਓ।
ਨਹੀਂ ਨਹੀਂ ਮੈਂ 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 ਮੇਰੀ ਸਾਨੂੰ ਲੜਾਏਗਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, you know ਬੜਾ ਐਨਰਜੈਟਿਕ ਬੰਦਾ ਸਾਡਾ ਪ੍ਰਧਾਨ, ਐਨਰਜੈਟਿਕ ਬੰਦਾ, ਕਈ ਖਾਸੀਅਤਾਂ ਵੀ ਆ ਉਹਦੇ ਵਿੱਚ ਤੇ ਕਈ ਕਮੀਆਂ ਵੀ ਆ ਉਹਦੇ ਵਿੱਚ, ਪਰ ਮੈਂ ਸਮਝਦਾ ਜੇ ਉਮਰ ਛੋਟੀ ਹੈ, ਸੋ ਆਉਣ ਵਾਲੇ ਸਮੇਂ 'ਚ ਆਪਦੀਆਂ ਕਮੀਆਂ ਨੂੰ ਦੂਰ ਕਰਕੇ ਮੈਂ ਸਮਝਦਾ ਇੱਕ ਹੋਰ ਵਧੀਆ ਲੀਡਰ ਬਣੇਗਾ।
ਪ੍ਰਧਾਨ ਨੇ ਤੁਹਾਡੇ।
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਮੈਂ ਅੱਜ ਗੱਲ ਕਹਿਣਾ ਚਾਹੁੰਦਾ, ਪੰਜਾਬ ਵਿੱਚ ਇਕੱਲੀ ਕਾਂਗਰਸ 'ਚ ਨਹੀਂ, ਸਾਰੀਆਂ ਪਾਰਟੀਆਂ ਵਿੱਚ ਪੋਲੀਟੀਸ਼ੀਅਨ ਬਹੁਤ ਹੈ, ਲੀਡਰ ਬਹੁਤ ਘੱਟ ਗਏ। ਪੋਲੀਟੀਸ਼ੀਅਨ ਤੇ ਲੀਡਰ ਦਾ ਫਰਕ ਹੈ।
ਪ੍ਰਧਾਨ ਸਾਹਿਬ ਲੀਡਰ ਨੇ,
ਚੰਗੇ ਪੋਲੀਟੀਸ਼ੀਅਨ ਨੇ।
ਲੀਡਰ ਨਹੀਂ।
ਦੇਖੋ, ਲੀਡਰ ਦੀ ਡੈਫੀਨੇਸ਼ਨ ਫਰਕ ਹੁੰਦੀ।